ਕੀ ਹਾਲ ਆ ਬਈ ਗਰੁੱਪ ਵਾਲਿਓ, ਠੀਕ ਹੋ ਸਾਰੇ? ਬਈ ਜਸਨਾ ਮੱਲ ਵਾਲਾ, ਮੱਲ ਕੋਟ ਬਖਤੂ ਬਈ 2024 ਚ ਅਸੀਂ ਕਬੂਤਰੀ ਛੱਡੀ ਆ ਬਾਜੀ ਤੇ। ਖੱਟੀ ਕਾਲੀ ਅੱਖ ਆ ਬਈ ਇਹਦੀ। ਤੇ ਪਹਿਲੀ ਬਾਜੀ ਬਈ ਇਹ ਮਹਿਤੇ ਛੱਡੀ, 87 ਕਬੂਤਰ ਹੋਈ ਸੀ, 80 ਪਲੱਸ। ਉੱਥੇ ਬਾਜੀ ਜਿੱਤੀ 4 ਵਜੇ ਨੇ। ਤੇ ਦੂਜੀ ਬਾਜੀ ਅਸੀਂ ਛੱਡੀ ਸਕਲੱਦੀ। ਸਕਲੱਦੀ 3 ਕੁ ਵਜੇ ਬਈ ਪੁਲਿਸ ਪੈ ਗਈ ਤੇ ਸੱਤ ਕਬੂਤਰਾਂ ਬਾਜੀ ਹੋ ਗਈ ਤੇ 6.5 ਟਾਂਗੇ ਚੜਾਈ ਅਸੀਂ ਇਹ। ਤੇ ਮੇਰੇ ਜਾਂਦੇ ਨੂੰ ਤਾਂ ਇਹਨਾਂ ਨੇ ਵੰਡ ਲਈ ਸੀ ਬਾਜੀ, ਸੀਪੇ ਵਰਗਿਆਂ ਨੇ। ਤੇ ਮੈਨੂੰ ਕਹਿੰਦੇ ਯਾਰ ਪੁਲਿਸ ਪੈ ਗਈ ਤੇ ਵੰਡ ਲਈ, ਤੇ 6.5 ਟਾਂਗੇ ਚੜੀ, ਕੱਪ ਜਿੱਤਿਆ ਕਬੂਤਰੀ ਨੇ। ਉਦੂੰ ਬਾਅਦ ਇਹਨਾਂ ਨੇ ਖੁੱਡੇ 'ਚ ਛੱਡਤੀ, ਮੈਂ ਇਹਦਾ ਨਾਂ ATM ਰੱਖਤਾ। ਮੈਂ ਯਾਰ ਜਿੱਦੇ ਲੋੜ ਹੁੰਦੀ ਇਹਨੂੰ ਛੱਡ ਲਿਆ ਕਰੋ। ਤੇ ਫਿਰ ਇਹ ATM ਇੱਕ ਦਿਨ ਮੈਨੂੰ ਫੋਨ ਲਾਇਆ, ਮੈਂ ਯਾਰ ਬਾਜੀ ਆ ਗਈ ਗੁਰਥੜੀ ਕਿ ਕਿੱਥੇ ਸੀ ਇੱਧਰ? ਨਹੀਂ, ਇੱਧਰ ਇੱਕ ਬਾਜੀ ਹੋਰ ਸੀ ਉਹਦੇ, ਉੱਥੇ ਛੱਡਣੀ ਸੀ।
ਦੁੰਨੇ ਵਾਲੇ, ਦੁੰਨੇ ਵਾਲੇ।
ਇਹ ਕਹਿੰਦਾ ਖੁੱਡੇ 'ਚ ਫੱਲੜ ਫੱਲੜ ਛੱਡਣੀ ਸੀ ਉੱਦਾਂ ਹੀ, ਤੇ ਖੁੱਡੇ 'ਚ ਬੈਠੀ ਸੀ ਇਹ ਹੱਥ ਨੇ। ਤੇ ਇਹਨੂੰ ਮੈਂ ਫੋਨ ਲਾ ਲਿਆ, ਮੈਂ ਯਾਰ ਕਬੂਤਰੀ ਉਹੀ ਛੱਡ ATM। ਤੇ ਕਹਿੰਦਾ ਮੈਂ ਹੋਰ ਸਾਂਭਿਆ, ਅਸੀਂ ਹੱਥ ਨੇ ਖੁੱਡੇ 'ਚੋਂ ਚੱਕ ਕੇ ਸਾਂਭਤੀ। ਤੇ ਮੈਨੂੰ ਲਾ ਉਹਦੇ ਵੀ ਬਾਜੀ 2:30 2:45 ਵਜੇ ਨਿਬੜ ਗਈ ਸੀ, 48 ਕਬੂਤਰ ਉੱਡੇ ਸੀ ਬਈ। ਤੇ 2024 'ਚ ਹੁਣ ਗਰਮੀ ਬਹੁਤ ਪਈ ਆ। ਉਹਦੇ ਫਿਰ ਅਸੀਂ ਪਹਿਲਾਂ ਵੰਡਦੇ ਨਹੀਂ ਸੀ, ਮੁੰਡਾ ਬੇਗੇ ਤੋਂ ਮੁੰਡਾ ਰਣਜੀਤ, ਉਹਦੇ ਨਾਲ ਲਿਆ ਆ, ਉਹਦੇ ਨਾਲ ਕੱਚੀ ਹੋ ਗਈ ਦੋ ਚ। ਉਹਦੇ ਵੀ ਕਬੂਤਰੀ ਆਪਣੀ ਬਹੁਤ ਉੱਡੀ। ਉਥੋਂ ਹੱਲ ਕੇ ਨਾਲ ਪਿੰਡ ਆ ਗਈ ਜਿੱਤ ਕੇ, ਤੇ ਉਹਨੇ ਵਿਚਾਰੇ ਨਿੱਕੇ ਨੇ ਮੋੜੀ, ਧੰਨਵਾਦ ਉਹਦਾ ਯਾਰ, ਨਹੀਂ ਤਿੰਨ ਚਾਰ ਮੋਹਰਾਂ ਲੱਗੀਆਂ ਸੀ, ਕਬੂਤਰੀ ਕੌਣ ਮੋੜਦਾ ਬਈ।
ਮੋੜਤੀ ਸੀਗੀ, ਹਾਂ।
ਤੇ ਫੁੱਲ ਉੱਡੀ ਆ ਬਈ ਗਰਮੀ 'ਚ, ਤੇ 2025 'ਚ ਵੀ ਕੱਢਾਂਗੇ, ਬਾਬਾ ਸੁੱਖ ਰੱਖੇ।